ਸਤਿ ਸ਼੍ਰੀ ਅਕਾਲ ਜੀ, ਕੀ ਹਾਲ ਚਾਲ ਤੁਹਾਡੇ ਸਾਰਿਆਂ ਦਾ? ਉਮੀਦ ਹੈ ਤੁਸੀਂ ਠੀਕ ਠਾਕ ਹੋਵੋਗੇ। ਅੱਜ ਫੇਰ ਇੱਕ ਹੋਰ ਵੀਡੀਓ ਲੈ ਕੇ ਤੁਹਾਡੇ ਅੱਗੇ ਹਾਜ਼ਰ ਹਾਂ। ਤੇ ਇਹ ਕਟਿੰਗ ਦੀ ਵੀਡੀਓ ਪਹਿਲੀ ਮੈਂ ਪਾਈ ਸੀਗੀ ਤੇ ਹੁਣ ਇਹ ਦੂਸਰੀ ਵੀਡੀਓ ਜਿਹੜੀ ਇਹ ਸਿਲਾਈ ਦੀ ਆ, ਤੇ ਹੁਣ ਆਪਾਂ ਅੱਜ ਸਿਲਾਈ ਕਰਾਂਗੇ ਤੇ ਜਿੰਨੇ ਵੀ ਸਾਡੇ ਸੋਫੇ ਆ ਸਾਰਿਆਂ ਦੀ ਅੱਜ ਸਿਲਾਈ ਕਰਕੇ। ਤੇ ਇਹ ਵਾਲਾ ਪੀਸ ਆ ਜਿਹੜਾ ਢੋਅ ਦੀ ਬੈਕ ਸਾਈਡ ਵਾਲਾ, ਜਿਹੜੇ ਪੀਸ ਨੇ ਉਹਨਾਂ ਦਾ ਸਾਰਿਆਂ ਸਾਈਡਾਂ ਤੇ ਜਿੰਨੇ ਵੀ ਢੋਆਂ ਨੇ ਨਾ, ਉਹਨਾਂ ਦੀਆਂ ਸਿਰਫ ਇਹ ਵਾਲੀਆਂ ਸਾਈਡਾਂ ਜਿਹੜੀਆਂ ਸਿਲਾਈ ਕਰਨੀ ਆ ਤੇ ਦੋਨਾਂ ਲੰਬੀਆਂ ਵਾਲੀਆਂ ਸਾਈਡਾਂ ਤੇ ਸਿਲਾਈ ਕਰਨੀ ਆ। ਜਿਹੜੀ ਆਹ ਵਾਲੀਆਂ ਸਾਈਡਾਂ ਵਾਲੀ ਹੈ ਨਾ, ਇਹ ਵਾਲੀ ਸਿਲਾਈ ਨਹੀਂ ਕਰਨੀ। ਪਹਿਲਾਂ ਇਹੀ ਬਸ ਦੋਨਾਂ ਸਾਈਡਾਂ ਤੋਂ ਸਿਲਾਈ ਕਰ ਲੈਨੇ ਆ। ਸਾਰੀਆਂ ਢੋਆਂ ਦਾ ਇਸ ਤਰ੍ਹਾਂ ਹੀ ਕਰਨਾ।
ਢੋਆਂ ਨੇ ਉਹਨਾਂ ਦੇ ਸਾਰਿਆਂ ਤੇ ਮੈਂ ਇਸ ਤਰ੍ਹਾਂ ਨਾਲ ਦੋਨਾਂ ਸਾਈਡਾਂ ਤੇ ਸਿਲਾਈ ਕਰਕੇ ਤੇ ਫਿਰ ਮੈਂ ਤੁਹਾਨੂੰ ਅੱਗੇ ਦੱਸਦੀ ਆ। ਤੇ ਫਿਰ ਆਪਾਂ ਇਹ ਸਾਰੀਆਂ ਸਿਲਾਈਆਂ ਕਰਕੇ ਤੇ ਫਿਰ ਜਿਹੜੀ ਨੀਚੇ ਵਾਲੀਆਂ ਵਾ, ਫਿਰ ਉਹ ਵੀ ਇਸ ਤਰ੍ਹਾਂ ਹੀ ਕਰ ਲਾਂਗੇ। ਉਹਨਾਂ ਤੇ ਵੀ ਉਹ ਜਿਹੜੇ ਨੀਚੇ ਵਾਲੀਆਂ ਸੀਟਾਂ ਦੇ ਉੱਤੇ ਕਵਰ ਪਾਉਣੇ ਨੇ, ਉਹਨਾਂ ਦੇ ਤੇ ਦੋਨਾਂ ਕੀ ਚਾਰਾਂ ਸਾਈਡਾਂ ਤੇ ਹੀ ਸਿਲਾਈ ਕਰਨੀ ਹੈ ਤੇ ਉਹ ਚਾਰਾਂ ਸਾਈਡਾਂ ਤੇ ਸਿਲਾਈ ਕਰਕੇ ਉਹਨਾਂ ਨੂੰ ਤਿਆਰ ਕਰ ਲੈਣਾ। ਉਹ ਸਿੰਪਲ ਹੀ ਹੋਣੇ। ਉਹਨਾਂ ਹੁਣ ਸਾਰਿਆਂ ਨੂੰ ਮੈਂ ਸਿਲਾਈ, ਜਿੰਨੀਆਂ ਵੀ ਸੀਟਾਂ ਨੇ ਮੇਰੀਆਂ, ਮੈਂ ਸਾਰਿਆਂ ਨੂੰ ਸਿਲਾਈ ਕਰ ਲਾਂਗੀ ਚਾਰਾਂ ਸਾਈਡਾਂ ਤੇ ਹੀ। ਤੇ ਜਿਹੜੀਆਂ ਬੈਕ ਵਾਲੀਆਂ ਸਾਈਡਾਂ, ਉਹ ਸਿਰਫ ਦੋਨਾਂ ਸਾਈਡਾਂ ਤੇ ਕਰਨੀ ਹੈ। ਇਹ ਦੋ ਸਾਰੀਆਂ ਮੈਂ ਹੁਣ ਸੀਨਾ ਪਹਿਲਾਂ ਕਾਰਨਰ ਵਾਲਾ ਵਾ ਇਹ ਵਾਲਾ, ਇਹਨੂੰ ਹੁਣ ਪਹਿਲਾਂ ਤਿਆਰ ਕਰਦੇ ਆ। ਤੇ ਇਹ ਇੱਧਰ ਵੀ ਮੈਂ ਛੱਡ ਲਿਆ, ਜਿੱਦਾਂ ਵਿੱਚ ਸੀਨਾ ਦੇ ਆਣਾ ਉਹੀ ਛੱਡਿਆ ਉਧਰਲੀ ਸਾਈਡ ਤੇ ਹੈ। ਤੇ ਇਹ ਵਾਲਾ ਜਿਹੜਾ ਕਾਰਨਰ ਵਾ ਸਾਡਾ, ਇੱਥੇ ਕਾਰਨਰ ਵਾ ਇਹ ਜਿਸ ਤਰ੍ਹਾਂ, ਤੇ ਇਹ ਪਹਿਲਾਂ ਸਿੰਪਲ ਸਿੱਧੇ ਦਾ ਸਿੱਧਾ ਹੀ ਹੈ, ਥੋੜਾ ਜਿਹਾ ਜ਼ਿਆਦਾ ਹੀ ਰੱਖਣਾ ਐਂਡ ਤੱਕ, ਕਾਰਨਰ ਤੱਕ ਰੱਖਣਾ ਕੱਪੜਾ। ਤੇ ਉੱਥੇ ਰੱਖ ਕੇ ਉਹਨੂੰ ਉਲਟਾ ਥੋੜਾ ਜਿਹਾ ਕਰਕੇ ਤੇ ਇਦਾਂ ਆਪਾਂ ਨਿਸ਼ਾਨ ਲਗਾ ਲਾਂਗੇ ਕਾਰਨਰ, ਜਿੱਦਾਂ ਦੀ ਸ਼ੇਪ ਕਾਰਨਰ ਦੀ ਹੈ। ਤੇ ਦੂਸਰੇ ਤੇ ਵੀ ਇਸ ਤਰ੍ਹਾਂ ਹੀ ਨਿਸ਼ਾਨ ਲਾ ਲਾਂਗੇ ਕਾਰਨਰ ਤੇ, ਉਹਨੂੰ ਪੁੱਠਾ ਥੋੜਾ ਕਰਕੇ ਤੇ ਉਹਦੇ ਤੇ ਆਪਾਂ ਜਿੱਦਾਂ ਦੀ ਸ਼ੇਪ ਸਾਡੇ ਸੋਫੇ ਦੀ ਹੈ, ਉਨੀ ਹੀ ਨਿਸ਼ਾਨ ਲਾ ਲਾਂਗੇ, ਵਿੱਚ ਛੱਡ ਦਾਂਗੇ ਸਿਲਾਈ ਦੇ ਵਿੱਚ ਜਿਹੜਾ ਆਉਣਾ ਉਨਾ ਛੱਡ ਕੇ, ਤੇ ਬਾਕੀ ਤੇ ਫਿਰ ਉਹ ਕਟਿੰਗ ਬਾਅਦ ਵਿੱਚ ਕਰ ਦਵਾਂਗੇ। ਪਹਿਲਾਂ ਮੈਂ ਇਦਾਂ ਸਿਲਾਈ ਕਰ ਲੈਣੀ ਆ ਸੂਈ ਦੇ ਨਾਲ, ਮੈਂ ਨਾ ਕੱਚਾ ਕਰ ਲੈਣੀ ਇਦਾਂ, ਫਿਰ ਕੱਚਾ ਕਰਕੇ ਫਿਰ ਪਤਾ ਵਿੱਚ ਪੱਕੀ ਸਿਲਾਈ ਕਰਾਂਗੇ। ਪਹਿਲਾਂ ਹੀ ਇਦਾਂ ਕਰਕੇ ਤੇ ਫਿਰ ਪਤਾ ਚੱਲ ਜਾਂਦਾ ਵੀ ਸਾਡਾ ਠੀਕ ਵਾ। ਜਿੱਦਾਂ ਵੀ ਵਿਛਾ ਕੇ ਫਿਰ ਮੈਂ ਦੇਖ ਲਾਂਗੀ, ਫਿਰ ਸਿਲਾਈ ਕਰਾਂਗੀ। ਉਮੀਦ ਆ ਕਿ ਤੁਹਾਨੂੰ ਜਿੱਦਾਂ ਮੈਂ ਪਹਿਲਾਂ ਕਟਿੰਗ ਕੀਤੀ ਉਹ ਵੀ ਤੁਹਾਨੂੰ ਸਮਝ ਆਈ ਹੋਏਗੀ, ਕਿਉਂਕਿ ਮੈਂ ਚੰਗੀ ਤਰ੍ਹਾਂ ਸਮਝਾਉਣ ਦੀ ਕੋਸ਼ਿਸ਼ ਕੀਤੀ ਆ। ਤੇ ਇਹ ਵੀ ਹੁਣ ਜਿੱਦਾਂ ਹੁਣ ਸਿਲਾਈ ਮੈਂ ਪੱਕੀ ਕਰਦੀ ਪਈ ਆ, ਕਿਉਂਕਿ ਆਪਾਂ ਜਦੋਂ ਸੂਈ ਦੇ ਨਾਲ ਕਰ ਲੈਂਦੇ ਆ ਨਾ ਕਰਕੇ, ਤੇ ਫਿਰ ਉਹ ਇਹ ਆ ਵੀ ਬਾਅਦ ਵਿੱਚ ਦੇੜਨ ਦੂੜਨ ਦਾ ਪੰਗਾ ਨਹੀਂ ਪੈਂਦਾ ਹੈਗਾ ਕਿ ਦੇੜਨਾ ਪੈਂਦਾ ਵਾ। ਤੇ ਵੈਸੇ ਇਦਾਂ ਕਰ ਲਓ ਤੇ ਫਿਰ ਨਾ ਵਿਛਾ ਕੇ ਦੇਖ ਲਓ ਵੀ ਸੋਫੇ ਤੇ ਮੈਂ ਤੇ ਨਾਲ ਨਾਲ ਨਾਪ ਨਾਪ ਕੇ, ਜਿੰਨੀ ਵਾਰੀ ਉਨੀ ਵਾਰੀ ਨਾਪ ਕੇ ਤੁਸੀਂ ਦੇਖ ਲਓ ਤੇ ਤੁਹਾਨੂੰ ਜ਼ਿਆਦਾ ਫਿਰ ਵਧੀਆ ਬਣੇਗਾ। ਤੇ ਬਾਅਦ ਵਿੱਚ ਕਟਿੰਗ ਇਹਦੀ ਕਰ ਲਾਂਗੇ, ਜਿੰਨਾ ਵੀ ਫਾਲਤੂ ਕੱਪੜਾ ਵਾ ਨਾ, ਉਹਦੀ ਕਟਿੰਗ ਬਾਅਦ ਵਿੱਚ ਕਰ ਲਾਂਗੇ ਆਪਾਂ। ਤੇ ਤੁਹਾਨੂੰ ਸਮਝ, ਮੈਨੂੰ ਲੱਗਦਾ ਕਿ ਤੁਹਾਨੂੰ ਸਮਝ ਤੇ ਚੰਗੀ ਤਰ੍ਹਾਂ ਆਈ ਹੋਏਗੀ ਵੀ ਕਿੱਦਾਂ ਅਸੀਂ ਕਰਦੇ ਪਏ ਆ, ਕਿਉਂਕਿ ਸੇਮ ਹੀ ਆ ਜਿੱਦਾਂ ਦੀਆਂ ਉਹਦੀਆਂ ਬਣਾਣੇ ਆ ਆਪਾਂ ਸੋਫਿਆਂ ਦੇ। ਇਹ ਜਿਹੜੀ ਸੋਫੇ ਦੀ ਸਾਈਡ ਵਾ ਸੇਮ ਹੀ ਆ ਸਾਰੇ, ਜਿੰਨੇ ਵੀ ਸਾਡੇ ਸੋਫੇ ਆ ਸਾਰਿਆਂ ਦੀ ਸੇਮ ਹੀ ਆ। ਇਹ ਵਾਲੀ ਚੀਜ਼ ਜਿਹੜੀ ਹੈ ਸੇਮ ਹੀ ਆ ਸਾਰੀ।
ਤੇ ਇਹਨਾਂ ਨੂੰ ਹੁਣ ਇਦਾਂ ਹੀ ਆ ਮੈਂ ਨਾਪ ਲਾਂਗੀ, ਉੱਪਰੋਂ ਵੀ ਤੇ ਹੇਠੋਂ ਵੀ ਹੈ ਥੋੜਾ ਫਰਕ ਵਾ, ਕਿਉਂਕਿ ਉੱਤੋਂ ਗੁਲਾਈ ਹੋ ਜਾਣੀ ਹੈ ਤੇ ਫਿਰ ਮੈਂ ਨੀਚਿਓਂ ਵੀ ਓਨਾ ਹੀ ਰੱਖ ਲਾਂਗੀ। 10 ਇੰਚ ਹੀ ਨੀਚਿਓਂ ਰੱਖ ਲਿਆ ਸੀ ਤੇ 10 ਹੀ ਉੱਪਰੋਂ ਰੱਖ ਲਿਆ। ਇੱਕ ਪੀਸ ਇਸ ਤਰ੍ਹਾਂ ਕੱਟ ਲਿਆ ਸੀਗਾ, ਕਿਉਂਕਿ ਉਹਦੀ ਫਿਰ ਗੁਲਾਈ ਉੱਪਰੋਂ ਹੋ ਜਾਏਗੀ। ਤੇ ਇਸ ਤਰ੍ਹਾਂ ਪੀਸ ਲੈ ਕੇ ਤੇ ਪਹਿਲਾਂ ਮੈਂ ਥੱਲਿਓਂ ਲੇੜ ਲਿਆ ਸੀ, ਜਿੱਦਾਂ ਥੱਲਿਓਂ ਸੀਨ ਮਾਰ ਲਈ ਸੀਗੀ, ਫੋਲਡ ਕਰ ਲਿਆ ਸੀ 1-1 ਇੰਚ ਵਾਲਾ ਤੇ ਪੀਸ ਨੂੰ ਕਰਕੇ ਇਸ ਤਰ੍ਹਾਂ ਤੇ ਥੱਲਿਓਂ ਫੋਲਡ ਕਰਕੇ ਤੇ ਬਾਅਦ ਵਿੱਚ ਫਿਰ ਮੈਂ ਇਦਾਂ ਉੱਪਰ ਰੱਖ ਕੇ ਨਾ ਤੇ ਇਦਾਂ ਫਿਰ ਬਹੁਤ ਵਧੀਆ ਤਰ੍ਹਾਂ ਨਾ ਹੋ ਜਾਂਦਾ ਵਾ। ਜਿੱਦਾਂ ਦੀ ਸ਼ੇਪ ਹੁੰਦੀ ਹੈ ਨਾ ਸਾਡੇ ਸੋਫੇ ਦੀ ਸ਼ੇਪ, ਆਪਾਂ ਉੱਦਾਂ ਦਾ ਮਾਰਕਰ ਦੇ ਨਾਲ ਆਪਾਂ ਸ਼ੇਪ ਕਰ ਲਾਂਗੇ। ਇਦਾਂ ਉੱਤੇ ਰੱਖ ਕੇ ਤੇ ਉੱਦਾਂ ਦੀ ਸ਼ੇਪ ਕਰ ਲਓ ਵੀ ਤੇ 1-1 ਇੰਚ ਛੱਡ ਦਿਓ, ਜਿਹੜਾ ਸਿਲਾਈ ਦੇ ਵਿੱਚ ਆਉਣਾ ਉਹ ਮੈਂ ਛੱਡ ਦਿਆਂਗੀ। ਤੇ ਇਦਾਂ ਕਰਕੇ ਨਿਸ਼ਾਨ ਲਾ ਕੇ ਨਾ ਤੇ ਫਿਰ ਉਹ ਬਾਅਦ ਵਿੱਚ ਬਸ ਸਿਲਾਈ ਦੇ ਵਿੱਚ ਆ ਜਾਏਗਾ ਤੇ ਫਿਰ ਪਰਫੈਕਟ ਇੰਜ ਬਣੇਗਾ, ਪੂਰਾ ਨਾਪ ਦੇ ਬਣੇਗਾ। ਤੇ ਕਿਉਂਕਿ ਆਪਾਂ ਉੱਪਰ ਵਾਲਾ ਜਿਹੜਾ ਕੱਪੜਾ ਵਾ ਉਹ ਵੀ ਇਦਾਂ ਹੀ ਆ ਪੂਰਾ। ਤੇ ਹੁਣ ਮੈਂ ਇਸ ਤਰ੍ਹਾਂ ਹੀ ਕਰਕੇ ਤੇ ਇਹਦੀ ਪਹਿਲਾਂ ਗੁਲਾਈ ਕਰ ਲਾਂਗੀ, ਜਿਹੜੀ ਨਿਸ਼ਾਨ ਲਗਾਇਆ ਸੀ ਨਾ ਗੁਲਾਈ ਦਾ, ਉਹ ਨਿਸ਼ਾਨ ਲਗਾ ਕੇ ਫਿਰ ਆਪਾਂ ਰੱਖ ਦਾਂਗੇ। ਮੈਂ ਮਸ਼ੀਨ ਦੇ ਨਾਲ ਹੀ ਕਰ ਦਾਂਗੀ, ਕਿਉਂਕਿ ਮੈਨੂੰ ਸੂਈ ਦੇ ਨਾਲ ਵੀ ਤੁਸੀਂ ਕਰ ਸਕਦੇ, ਪਰ ਮੇਰੀ ਸੂਈ ਮਿਲਦੀ ਨਹੀਂ ਸੀ ਪਈ। ਫਿਰ ਮੈਂ ਥੱਲਿਓਂ ਫੋਲਡ ਕਰ ਲਿਆ ਸੀਗਾ ਤੇ ਹੁਣ ਇਦਾਂ ਉੱਪਰ ਰੱਖ ਕੇ ਤੇ ਪਹਿਲਾਂ ਮੈਂ ਨਾ ਇੱਧਰੋਂ ਸਿਲਾਈ ਲਗਾ ਲੈਂਦੀ ਆ ਉੱਪਰ ਤੱਕ, ਇੱਕ ਸਿੰਪਲ ਸਿੱਧੀ ਸਿਲਾਈ ਉੱਪਰ ਤੱਕ ਲਾ ਕੇ ਤੇ ਫਿਰ ਬਾਅਦ ਵਿੱਚ ਨਾਲ ਨਾਲ ਫਿਰ ਮੈਂ ਗੁਲਾਈ ਕਰ ਦਾਂਗੀ ਇਹਦੀ ਉੱਪਰ ਵਾਲੇ ਦੀ। ਤੇ ਫਿਰ ਇਸ ਤਰ੍ਹਾਂ ਬਹੁਤ ਵਧੀਆ ਫਿਰ ਇਹਦੀ ਸ਼ੇਪ ਪੂਰੀ ਆਏਗੀ ਹੁਣ, ਕਿਉਂਕਿ ਵੇਖੋ ਪੂਰੇ ਨਾਪ ਦਾ ਹੀ ਬਣਿਆ ਵਾ। ਜਿੰਨੀ ਵੀ ਆਪਾਂ ਜਦੋਂ ਆਪਾਂ ਨਿਸ਼ਾਨ ਲਗਾ ਲੈਂਦੇ ਨਾ ਉੱਪਰ ਰੱਖ ਕੇ ਕੱਪੜਾ ਤੇ ਫਿਰ ਉਹ ਸੋਫੇ ਦੇ ਉੱਤੇ, ਤੇ ਫਿਰ ਉਸ ਤਰ੍ਹਾਂ ਹੀ ਸਾਡੀ ਸੇਮ ਹੀ ਬਣੂਗਾ। ਇਸ ਤਰ੍ਹਾਂ ਤੇ ਤੁਸੀਂ ਆਸਾਨ ਤਰੀਕੇ ਨਾਲ ਇਸ ਤਰ੍ਹਾਂ ਵੇਖ ਲਓ ਵੀ ਬਣਾ ਸਕਦੇ ਆ, ਕੁਝ ਵੀ ਬਣਾ ਸਕਦੇ ਆ, ਜਿੱਦਾਂ ਦੀ ਵੀ ਤੁਹਾਡੇ ਸੋਫੇ ਦੀ ਸ਼ੇਪ ਆ ਜਾਂ ਚੇਅਰ ਦੀ ਸ਼ੇਪ ਆ, ਤੁਸੀਂ ਇੱਦਾਂ ਆਈਡੀਆ ਲਗਾ ਸਕਦੇ ਆ ਥੋੜ੍ਹਾ ਜਿਹਾ ਤੇ ਕਿ ਕਿੱਦਾਂ ਤੁਹਾਡਾ ਸੋਫਾ ਵਾ। ਤੇ ਇਸ ਤਰ੍ਹਾਂ ਤੁਸੀਂ ਵੀ ਤਿਆਰ ਕਰੋ ਵੀ ਆਪਣੇ ਸੋਫੇ ਨੂੰ ਤੇ ਵੇਖੋ ਕਿੰਨਾ ਸੋਹਣਾ ਲੱਗੇਗਾ। ਜਿਸ ਤਰ੍ਹਾਂ ਵੀ ਤੁਸੀਂ ਬਣਾ ਸਕਦੇ ਆ ਕੱਪੜਾ ਲੈ ਕੇ ਤੇ ਉਹਨੂੰ ਸੋਫੇ ਨੂੰ ਤੁਸੀਂ ਬਣਾ ਲਓ। ਤੇ ਇੱਦਾਂ ਮੈਂ ਗੁਲਾਈ ਦੇ ਲਾਂਗੀ ਇਸ ਤਰ੍ਹਾਂ ਹੀ। ਤੇ ਆ ਦੇਖੋ ਇਸ ਤਰ੍ਹਾਂ ਹੀ ਗੁਲਾਈ ਬਹੁਤ ਵਧੀਆ ਤਰ੍ਹਾਂ ਗੁਲਾਈ ਇਹਦੀ ਆ ਜਾਂਦੀ ਹੈ, ਜਿੱਦਾਂ ਵੀ ਉੱਪਰ ਦੀ ਸ਼ੇਪ ਆ ਨਾ। ਤੇ ਜਦੋਂ ਅਸੀਂ ਨਾਪ ਕੇ ਪੂਰਾ ਬਣਾਉਂਦੇ ਆ ਤੇ ਫਿਰ ਤੁਸੀਂ ਭਾਵੇਂ ਦੋ ਵਾਰੀ ਨਾਪੋ, ਭਾਵੇਂ ਤਿੰਨ ਵਾਰੀ, ਜਿੰਨੇ ਤੱਕ ਤੁਹਾਨੂੰ ਯਕੀਨ ਨਹੀਂ ਆ ਜਾਂਦਾ ਕਿ ਹਾਂ ਬਹੁਤ ਵਧੀਆ ਮੇਰਾ ਬਣੇਗਾ, ਤੇ ਤੁਸੀਂ ਕਰ ਸਕਦੇ ਇੱਦਾਂ ਤੇ ਬਹੁਤ ਵਧੀਆ ਚੀਜ਼ ਬਣਦੀ ਆ। ਤੇ ਦੇਖਿਓ ਹੁਣ ਤੁਸੀਂ ਇਹ ਵੀ ਮੈਂ ਹੁਣ ਪਾ ਕੇ ਤੁਹਾਨੂੰ ਦਿਖਾਨੀ, ਇੱਦਾਂ ਸਿਲਾਈ ਕਰ ਲੈਂਦੀ ਆ ਸਿੱਧੀ ਦੀ ਸਿੱਧੀ, ਸਾਰੇ ਸੇਮ ਹੀ ਸੀਗੇ। ਤੇ ਇਸ ਤਰ੍ਹਾਂ ਹੀ ਹੁਣ ਮੈਂ ਤੁਹਾਨੂੰ ਇੱਕ ਦੋ ਮੈਂ ਤੁਹਾਨੂੰ ਦਿਖਾ ਦਿੱਤਾ ਵਾ ਕਿਸ ਤਰ੍ਹਾਂ ਕਰਨਾ ਵਾ, ਤੇ ਮੈਨੂੰ ਲੱਗਦਾ ਕਿ ਹੁਣ ਤੁਹਾਨੂੰ ਸਮਝ ਆ ਗਈ ਹੋਏਗੀ। ਇਸ ਤਰ੍ਹਾਂ ਜਦੋਂ ਮੈਂ ਹੁਣ ਵੀਡੀਓ ਪੂਰੀ ਬਣਾਉਂਦੀ ਪਈ ਸੀਗੀ, ਪ੍ਰੋਪਰ ਵੀਡੀਓ ਬਣਾਵਾਂ, ਫਿਰ ਬਹੁਤ ਜ਼ਿਆਦਾ ਲੰਬੀ ਹੋ ਗਈ ਸੀ, ਇਸ ਕਰਕੇ ਮੈਂ ਥੋੜ੍ਹੀ ਫਾਸਟ ਕਰ ਦਿੱਤੀ, ਕਿਉਂਕਿ ਫਾਸਟ ਕੀਤੇ ਹੀ ਫਿਰ ਇਹ ਚਾਹੇ ਤਾਂ ਇੰਨੀ ਜ਼ਿਆਦਾ ਫਿਰ ਵੀਡੀਓ ਬਹੁਤ ਜ਼ਿਆਦਾ ਲੰਬੀ ਹੋ ਜਾਂਦੀ। ਜੋ ਜ਼ਰੂਰੀ ਸੀਗਾ ਉਹ ਮੈਂ ਸਾਰਾ ਇਹਦੇ ਵਿੱਚ ਦੱਸਿਆ ਸੀਗਾ ਤੁਹਾਨੂੰ। ਤੇ ਆਹ ਦੇਖੋ ਕਿੰਨਾ ਸੋਹਣਾ ਉੱਪਰ ਹੋ ਗਿਆ ਵਾ, ਪੈ ਗਿਆ, ਇੱਕ ਸਾਈਡ ਬਣ ਗਈ ਆ। ਹੁਣ ਦੂਸਰੀ ਸਾਈਡ ਵੀ ਇਦਾਂ ਹੀ ਬਣਾ ਦਾਂਗੀ ਤੇ ਫਿਰ ਫਿਟਿੰਗ ਵਾਲਾ ਇਦਾਂ ਹੀ ਬਣ ਜੂਗਾ। ਤੇ ਵਿੱਚੋਂ ਮੈਂ ਕੱਪੜਾ ਕੱਟ ਦਿੱਤਾ ਸੀਗਾ, ਜਿਹੜਾ ਹੁਣ ਕੱਟਣ ਵਾਲਾ ਸੀ ਨਾ, ਕਾਰਨਰ ਦੇ ਵਿੱਚ ਸੀਗਾ ਕੱਪੜਾ, ਤੇ ਉਹਨੂੰ ਮੈਂ ਫਾਲਤੂ ਨੂੰ ਜਿਹੜਾ ਸੀ ਉਹਨੂੰ ਕੱਟਤਾ। ਹੁਣ ਇਹ ਵਾਲੀ ਚੀਜ਼ ਵੀ ਸੇਮ ਹੀ ਬਣੂਗੀ ਜਿਸ ਤਰ੍ਹਾਂ ਮੈਂ ਉਹ ਬਣਾਇਆ ਨਾ, ਤੁਸੀਂ ਇੱਦਾਂ ਹੀ ਰੱਖ ਕੇ ਇਹਦੇ ਤੇ ਵੀ ਨਾਪ ਲੈ ਲੈ ਕੇ ਨਾ ਪੀਸ ਦਾ ਤੇ ਉੱਦਾਂ ਹੀ ਬਣਾ ਲਓਗੇ। ਤੇ ਜਿੰਨਾ ਵੀ ਤੁਹਾਡਾ ਜਿੱਦਾਂ ਸੋਫਾ ਵਾ ਉਸ ਹਿਸਾਬ ਦੇ ਨਾਲ ਤੁਸੀਂ ਨਾਪ ਲੈ ਲਓ ਵੀ ਜਿੰਨਾ ਵੀ ਤੁਹਾਡਾ ਵਾ, ਇੰਚ ਇੰਚ 2-2 ਇੰਚ ਤੁਸੀਂ ਸਾਈਡ ਤੇ ਛੱਡ ਦਿਓ, ਕਿਉਂਕਿ ਜਿਹੜਾ ਵਿੱਚ ਸਿਲਾਈ ਦੇ ਆਉਣਾ ਵਾ ਉਹੀ। ਹੁਣ ਆਪਾਂ ਦੂਸਰੀ ਸਾਈਡ ਤੇ ਹੈਗੇ ਆ, ਸੋਫੇ ਦੀ ਜਿਹੜੀ ਬਾਜੂ ਆ ਨਾ ਉਹਦੇ ਤੇ ਜਿੱਦਾਂ ਦੀ ਸ਼ੇਪ ਹੈਗੀ ਨਾ, ਪਿੱਛੇ ਸਾਡੀ ਸ਼ੇਪ ਜਿਹੜੀ ਹੈ ਨਾ ਥੋੜ੍ਹੀ ਘੱਟ ਵਾ ਤੇ ਅੱਗੋਂ ਜ਼ਿਆਦਾ ਵਾ ਸ਼ੇਪ।
ਉਸੇ ਤਰ੍ਹਾਂ ਹੀ ਕੱਪੜਾ ਰੱਖ ਕੇ ਤੇ ਸਿੱਧੀ ਦੀ ਸਿੱਧੀ ਪਹਿਲਾਂ ਆਪਾਂ ਮਾਰਕਰ ਦੇ ਨਾਲ ਨਿਸ਼ਾਨੀ ਲਗਾ ਲਾਂਗੇ, ਫਿਰ ਨੀਚੇ ਨੂੰ ਕਰਕੇ ਉਹ ਨਿਸ਼ਾਨੀ ਲਗਾ ਲਾਂਗੇ ਇੱਦਾਂ, ਫਿਰ ਚੌਰਸ ਦਾ ਚੌਰਸ ਇੱਦਾਂ ਕੱਪੜਾ ਕੱਢ ਦਾਂਗੇ ਵਿੱਚੋਂ ਇੰਨਾ। ਜਦੋਂ ਸਿਲਾਈ ਵਾਸਤੇ ਛੱਡ ਦਾਂਗੇ, ਜਿਹੜਾ ਵੀ ਫੋਲਡ ਕਰਨਾ ਆਪਾਂ ਉਹ ਛੱਡ ਦਾਂਗੇ ਕੱਪੜਾ ਉਹਨਾਂ ਵਿੱਚੋਂ, ਤੇ ਇੱਦਾਂ ਕਟਿੰਗ ਕਰਕੇ ਤੇ ਇੱਦਾਂ ਫਿਰ ਮੈਂ ਹੁਣ ਇਹਨੂੰ ਸਿਲਾਈ ਕਰ ਲਾਂਗੀ। ਚਾਰ ਚੁਫੇਰੇ ਇਹ ਪੀਸ ਜਿਹੜਾ ਵਾ ਬਸ ਇੱਦਾਂ ਕਾਰਨਰ ਦੇ ਉੱਤੇ ਪੀਸ ਵਿੱਚੋਂ ਚੌਰਸ ਕੱਢ ਕੇ ਤੇ ਉੱਥੇ ਸਿਲਾਈ ਕਰ ਲੈਣੀ ਤੇ ਚਾਰ ਚੁਫੇਰੇ ਦੀ ਸਿਲਾਈ ਕਰ ਲੈਣੀ ਆ। ਇਹਦਾ ਕੋਈ ਹੋਰ ਜ਼ਿਆਦਾ ਕੁਝ ਕੰਮ ਨਹੀਂ ਕਰਨਾ ਹੈਗਾ, ਬਸ ਇਸ ਤਰ੍ਹਾਂ ਹੀ ਸਿਲਾਈਆਂ ਹੀ ਆ ਇਹਦੀਆਂ ਵੀ। ਚਾਰ ਚੁਫੇਰੇ ਸਿਲਾਈ ਕਰਕੇ ਇੱਦਾਂ ਡਿਜ਼ਾਈਨ ਜਿਹੜਾ ਸੀਗਾ ਉੱਤੇ ਬਣ ਗਿਆ। ਤੇ ਹੁਣ ਆਪਾਂ ਇਹਨੂੰ ਮੈਂ ਦੇਖਦੀ ਪਈ ਸੀਗੀ ਕਿ ਕਿਸ ਤਰ੍ਹਾਂ ਇੱਥੋਂ ਡਿਜ਼ਾਈਨ ਬਣਾਵਾਂ, ਕਿਉਂਕਿ ਇਹਦਾ ਡਿਜ਼ਾਈਨ ਕਿੰਨੀ ਤਰ੍ਹਾਂ ਦਾ ਬਣ ਸਕਦਾ ਵਾ ਜਿਹੜਾ ਆਪਾਂ ਬਾਜੂ ਦਾ ਇੱਦਾਂ ਵਾ। ਤੇ ਮੈਂ ਦੇਖਦੀ ਪਈ ਸੀਗੀ ਕਿ ਇੱਥੋਂ ਮੈਂ ਕਿਸ ਤਰ੍ਹਾਂ ਦੀ ਡਿਜ਼ਾਈਨ ਬਣਾਵਾਂ। ਫਿਰ ਡਿਸਾਈਡ ਹੋਇਆ ਕਿ ਮੈਂ ਜਿਹੜਾ ਹੁਣ ਆਹ ਵਾਲਾ ਰੱਖਣਾ ਸੀਗਾ ਮੈਂ ਡਿਜ਼ਾਈਨ, ਤੇ ਫਿਰ ਮੈਂ ਇਸ ਤਰ੍ਹਾਂ ਹੀ ਕਰ ਲਿਆ। ਤੇ ਇਹਦੇ 'ਤੇ ਹੁਣ ਮੈਂ ਨਾ ਸੂਈ ਦੇ ਨਾਲ ਕਰ ਲਾਵਾਂਗੀ, ਇੱਦਾਂ ਕੱਚਾ ਕਰਕੇ ਸੂਈ ਦੇ ਨਾਲ ਦੋਨਾਂ ਸਾਈਡਾਂ ਤੋਂ। ਤੇ ਫਿਰ ਬਾਅਦ ਵਿੱਚ ਹੁਣ ਮੈਂ ਤੇ ਕੋਨਾ ਇੱਥੇ ਹੀ ਸਿਲਾਈ ਜਿੱਦਾਂ ਹੁਣ ਕੀਤੀ ਹੈ ਨਾ, ਉਸ ਤਰ੍ਹਾਂ ਹੀ ਸਿੱਧੇ ਰੱਖ ਕੇ ਤੇ ਉੱਪਰ ਸਿਲਾਈ ਕਰਾਂਗੀ ਉੱਤੇ ਸਿੱਧੇ ਤੇ ਸਿਲਾਈ ਹੋਏਗੀ ਇਹ। ਤੇ ਇੱਦਾਂ ਹੀ ਸਿੱਧਾ ਰੱਖ ਕੇ ਉੱਪਰ ਕੱਪੜੇ ਦੇ ਉੱਤੇ ਸਿਲਾਈ ਇੱਦਾਂ ਕਰ ਲਾਂਗੀ ਆਪਾਂ, ਸਿੱਧੀ ਦੀ ਕਰ ਲਾਂਗੀ, ਫਿਰ ਮੈਂ ਉੱਪਰ ਨੂੰ ਕਰ ਦਾਂਗੀ। ਫਿਰ ਇਹ ਵੀ ਜਿੱਦਾਂ ਤਿਕੋਣਾ ਹੁੰਦਾ ਇੱਦਾਂ ਸਿਲਾਈ ਹੋ ਜੂਗੀ ਤੇ ਫਿਰ ਇਹਦਾ ਕੋਰਨਰ ਬਣ ਜੂਗਾ ਬਹੁਤ ਵਧੀਆ, ਜਿੱਦਾਂ ਅੱਗੇ ਉਹਦੀ ਬਾਜੂ ਦਾ ਕੋਰਨਰ ਹੁੰਦਾ ਨਾ ਦੋਨੋਂ, ਤੇ ਉਸ ਤਰ੍ਹਾਂ ਦਾ ਚੌਰਸ ਦਾ ਚੌਰਸ ਹੀ ਇਹਦਾ ਬਾਜੂ ਬਣੇਗਾ ਤੇ ਬਹੁਤ ਸੋਹਣਾ ਇਹਦੀ ਫਿਰ ਸ਼ੇਪ ਬਹੁਤ ਸੋਹਣੀ ਇਸ ਤਰ੍ਹਾਂ ਆਉਂਦੀ ਆ। ਦੇਖੋ, ਮੈਂ ਦੋਨੋਂ ਸਾਈਡਾਂ ਤੇ ਸਿਲਾਈ ਕਰ ਲਈ ਆ ਤੇ ਬਹੁਤ ਸੋਹਣੀ ਸਿਲਾਈ ਆਈ ਹੈ। ਤੇ ਹੁਣ ਵੇਖੋ ਬਹੁਤ ਫਿਟਿੰਗ ਵਾਲਾ।
ਇਹ ਵੀ ਉਸ ਤਰ੍ਹਾਂ ਹੀ ਆ, ਜਿਸ ਤਰ੍ਹਾਂ ਇਹਦੇ ਵੀ ਥੱਲਿਓਂ ਫੋਲਡ ਕਰ ਲਿਆ ਤੇ ਉੱਪਰੋਂ ਇਹਦਾ ਵੀ ਜਿੰਨਾ ਮੇਰਾ ਨਾਪ ਹੈਗਾ ਸੀ ਮੈਂ ਓਨਾ ਹੀ ਰੱਖ ਲਿਆ। ਜਿੱਦਾਂ ਉਹ ਸਾਡੀ ਵੱਡੇ ਸੀਗੇ ਤੇ ਵੱਡੀ ਸਾਈਡ ਹੀ, ਇਹ ਛੋਟੀ ਸਾਈਡ ਆ, ਦੋ ਛੋਟੀਆਂ ਸਾਈਡਾਂ ਨੇ ਸਾਡੇ, ਤੇ ਸੇਮ ਹੀ ਉਸ ਤਰ੍ਹਾਂ ਹੀ ਇਹ ਵੀ ਕਰਨਾ। ਮੈਂ ਇਸ ਤਰ੍ਹਾਂ ਰੱਖ ਕੇ ਉੱਪਰ ਨਿਸ਼ਾਨ ਲਾ ਲਾਂਗੀ, ਉੱਪਰ ਗੁਲਾਈ ਕਰ ਦਾਂਗੀ ਤੇ ਉਸ ਤਰ੍ਹਾਂ ਹੀ ਨਾਲ ਫਿਰ ਮੈਂ ਇਹਦੇ ਜੁਆਇੰਟ ਕਰ ਦਾਂਗੀ। ਹੈ ਸੇਮ ਹੀ ਆ ਪ੍ਰੋਸੈਸ ਉੱਦਾਂ ਹੀ ਜਿੱਦਾਂ ਦੂਜੇ ਕਰਨੇ ਨਾ, ਇੱਦਾਂ ਕਰਕੇ ਮੈਂ ਨਾਲ ਜੁਆਇੰਟ ਕਰ ਦੂੰਗੀ, ਉੱਪਰ ਗੁਲਾਈ ਕਰ ਦੂੰਗੀ, ਇਸ ਤਰ੍ਹਾਂ ਹੀ ਕਰਨਾ ਵਾ। ਸੇਮ ਇਹੀ ਹੈ ਵੀ ਸਾਈਜ਼ ਦਾ ਫਰਕ ਆ ਬਸ, ਹੋਰ ਸਾਰਾ ਇੱਦਾਂ ਹੀ ਮੈਂ ਤਿਆਰ ਕਰ ਲੈਣੀ ਹੈ ਇਹ ਵੀ ਉਸੇ ਤਰ੍ਹਾਂ ਹੀ। ਇੱਥੇ ਮੈਂ ਉਸ ਤਰ੍ਹਾਂ ਹੀ ਨਿਸ਼ਾਨ ਲਗਾ ਕੇ ਤੇ ਉੱਤੋਂ ਗੁਲਾਈ ਕਰਕੇ ਕਟਿੰਗ ਕਰਕੇ ਤੇ ਮੈਂ ਇੱਦਾਂ ਹੀ ਹਜੇ ਸੂਈ ਦੇ ਨਾਲ ਕੀਤਾ ਵਾ ਤੇ ਹੁਣ ਮੈਂ ਮਸ਼ੀਨ ਦੇ ਨਾਲ ਇੱਦਾਂ ਹੀ ਸਿਲਾਈ ਪੱਕੀ ਕਰ ਲਵਾਂਗੀ ਤੇ ਫਿਰ ਇਹ ਵੀ ਉਸੇ ਤਰ੍ਹਾਂ ਹੀ ਤਿਆਰ ਹੋ ਜਾਊਗਾ ਸਾਡਾ। ਤੇ ਇਹ ਸੋਫੇ ਦੀ ਸਾਈਡ ਵੀ ਹੋ ਗਈ।
ਉਹ ਤੇ ਹੋ ਗਿਆ। ਹੁਣ ਆਹ ਵਾਲੀ ਇਹਦੀਆਂ ਤਿੰਨ ਸਾਈਡਾਂ ਜਿਹੜੀਆਂ ਨੇ ਨਾ, ਉਹਨਾਂ ਨੂੰ ਮੈਂ ਪਹਿਲਾਂ ਸਿਲਾਈ ਕਰ ਲੈਣੀ ਆ ਤੇ ਫੋਲਡ ਕਰ ਲੈਣੀ ਤਿੰਨਾਂ ਸਾਈਡਾਂ ਤੋਂ, ਤੇ ਜਿਹੜਾ ਇੱਧਰ ਵਾਲੀ ਆ ਉਹ ਬਾਅਦ ਵਿੱਚ ਫਿਰ ਮੈਂ ਉਹਦੀ ਸ਼ੇਪ ਦੇ ਕੇ ਕਟਿੰਗ ਉੱਥੋਂ ਕਰਕੇ ਤੇ ਬਾਅਦ ਵਿੱਚ ਫਿਰ ਜੁਆਇੰਟ ਕਰਾਂਗੇ।
ਇੱਥੇ ਤਿੰਨਾਂ ਸਾਈਡਾਂ ਤੇ ਮੈਂ ਹੁਣ ਪੀਸ ਜਿਹੜਾ ਸੀ ਨਾ ਇੱਧਰ ਵਾਲਾ, ਉਹਦੇ 'ਤੇ ਮੈਂ ਹੁਣ ਕਰ ਲਿਆ ਸੀਗਾ, ਉਹਨੂੰ ਅੰਦਰ ਫੋਲਡ ਕਰ ਲਿਆ ਸੀਗਾ। ਤਾਂ ਹੁਣ ਮੈਨੂੰ ਸਿੱਧਾ ਰੱਖ ਕੇ ਜਿੱਦਾਂ ਮੇਰੇ ਸੋਫੇ ਦੀ ਸ਼ੇਪ ਆ ਨਾ, ਉਸ ਤਰ੍ਹਾਂ ਹੀ ਮੈਂ ਸ਼ੇਪ ਰੱਖ ਕੇ ਤੇ ਮਾਰਕਰ ਦੇ ਨਾਲ ਨਿਸ਼ਾਨੀ ਲਗਾ ਲਾਂਗੀ। ਇਸ ਤਰ੍ਹਾਂ ਕਰਕੇ ਇੱਕ ਸੀਨ ਵਾਸਤੇ ਵਿੱਚੋਂ ਕੱਢ ਦਿਆਂਗੀ ਜਿਹੜਾ ਵਿੱਚ ਫੋਲਡ ਮਤਲਬ ਕਿ 1-1 ਇੰਚ ਆਉਣਾ ਵਾ ਉਹ, ਤੇ ਦੋਨਾਂ ਸਾਈਡਾਂ ਦੋਨਾਂ ਪੀਸਾਂ ਨੂੰ ਹੀ ਮੈਂ ਇਸ ਤਰ੍ਹਾਂ ਕਰ ਲਾਂਗੀ, ਸ਼ੇਪ ਦੇ ਲਾਂਗੀ ਵੀ ਦੋਨਾਂ ਨੂੰ ਜੁਆਇੰਟ ਕਰਨਾ ਵਾ ਇੱਥੇ, ਤੇ ਜੁਆਇੰਟ ਕਰਨ ਵਾਸਤੇ ਫਿਰ ਓਨੀ ਕੁ ਸਿਲਾਈ ਲਾ ਲਾਂਗੀ ਜਿੰਨੀ ਕੁ ਸਿਲਾਈ ਦੇ ਵਿੱਚ ਆਉਣਾ, ਤੇ ਬਾਕੀ ਜਿਹੜਾ ਪੀਸ ਉਹ ਬਾਅਦ ਵਿੱਚ ਮੈਂ ਕੱਟ ਦਿਆਂਗੀ ਉਹਨੂੰ। ਤੇ ਇੱਥੇ ਹੁਣ ਮੈਂ ਸਿਲਾਈ ਲਗਾ ਲੈਂਦੀ ਆ ਸਿੱਧੇ ਦਾ ਸਿੱਧਾ ਹੀ। ਹੁਣ ਜਿਹੜੇ ਮੈਂ ਨਿਸ਼ਾਨ ਲਾਏ ਸੀ ਨਾ, ਤੇ ਉਸ ਹਿਸਾਬ ਦੇ ਨਾਲ ਮੈਂ ਪਹਿਲਾਂ ਇੱਥੋਂ ਫਾਲਤੂ ਜਿਹੜਾ ਕੱਪੜਾ ਉਹਨੂੰ ਕੱਟ ਲਾਂਗੀ, ਕਿਉਂਕਿ ਫਿਰ ਨਾ ਸਿਲਾਈ ਲਗਾਉਣੀ ਸੌਖੀ ਹੋ ਜਾਏਗੀ। ਤੇ ਜਿੰਨਾ ਵੀ ਫਾਲਤੂ ਸੀ ਉਹ ਮੈਂ ਕੱਟ ਲਿਆ, ਤੇ ਹੁਣ ਜਿਹੜਾ ਨਿਸ਼ਾਨ ਆ ਉਹਦੇ 'ਤੇ ਹੀ ਹੁਣ ਮੈਂ ਫੜ ਕੇ ਤੇ ਫਿਰ ਮੈਂ ਨਾ ਇਹਨੂੰ ਪੱਕਾ
ਸੀਨ ਨਾਲ ਕਰ ਦਿੱਤਾ ਸੀਗਾ ਤੇ ਹੁਣ ਪੱਕਾ ਸੀਨ ਨਾਲ ਕਰਕੇ ਤੇ ਹੁਣ ਮੈਂ ਫਿਰ ਪਾ ਕੇ ਮੈਂ ਦੇਖਦੀ ਪਈ ਸੀਗੀ, ਹੁਣ ਵਧੀਆ ਆਇਆ, ਕੋਈ ਭੁੰਗ ਵਗੈਰਾ ਤੇ ਨਹੀਂ ਹੈਗਾ ਤੇ ਬਹੁਤ ਸੋਹਣਾ ਪਰਫੈਕਟ ਆਇਆ ਸੀਗਾ ਇਹਦੇ ਉੱਤੇ। ਤੇ ਜਿਹੜਾ ਨੀਚੇ ਵਾਲਾ ਉਹ ਹਜੇ ਮੈਂ ਇੱਥੇ ਹੁਣ ਸਿਲਾਈ ਹਜੇ ਕਰਨੀ ਆ ਤੇ ਇਹਨੂੰ ਹੁਣ ਮੈਂ ਨਾ ਨਿਸ਼ਾਨ ਲਾ ਕੇ ਤੇ ਫਿਰ ਇਹਨੂੰ ਬਾਅਦ ਵਿੱਚ ਮੈਂ ਕੱਟ ਲਾਂਗੀ ਤੇ ਇਹਨੂੰ ਬਾਅਦ ਵਿੱਚ ਫਿਰ ਕਰਦੀ ਹਾਂ, ਬਸ ਨਿਸ਼ਾਨ ਲਗਾ ਲੈਂਦੀ ਹਾਂ। ਦੋ ਸਾਈਡਾਂ ਜਿਹੜੀਆਂ ਉਹਨਾਂ ਨੂੰ ਵੀ ਇਸ ਤਰ੍ਹਾਂ ਹੀ ਮੈਂ ਕਰ ਲਾਂਗੀ, ਪਹਿਲਾਂ ਕੱਚਾ ਕਰਕੇ ਤੇ ਫਿਰ ਮੈਂ ਸਿਲਾਈ ਕਰ ਦਾਂਗੀ ਬਾਅਦ ਵਿੱਚ ਉੱਪਰ। ਤੇ ਇਸ ਤਰ੍ਹਾਂ ਹੀ ਫਿਰ ਸਾਰੇ ਤਿਆਰ ਕਰ ਲੈਂਦੀ ਹਾਂ ਮੈਂ ਇਹ ਵੀ। ਤੇ ਫਿਰ ਦੂਸਰਾ ਰਹਿ ਗਿਆ ਹੁਣ ਜਿਹੜੀਆਂ ਇਹ ਹੈਗੀ ਚੇਅਰ ਦਾ, ਚੇਅਰ ਦਾ ਵੀ ਇਸ ਤਰ੍ਹਾਂ ਹੀ ਹੈ, ਛੋਟੀ ਹੈ ਚੇਅਰ ਦਾ ਵੈਸੇ ਜਿਹੜੇ ਬਾਜੂ ਦਾ ਹੁੰਦਾ ਵਾ, ਇਹਦੇ 'ਤੇ ਵੀ ਇਸ ਤਰ੍ਹਾਂ ਹੀ ਮੈਂ ਨਿਸ਼ਾਨ ਲਗਾ ਕੇ ਤੇ ਚੌਰਸ ਹੀ ਕੱਪੜਾ, ਇਹਦਾ ਵੀ ਇੱਦਾਂ ਹੀ ਚੌਰਸ ਕੱਪੜਾ ਕੱਢ ਲੈਣਾ, ਦੋਨਾਂ ਸਾਈਡਾਂ 'ਤੇ ਨਿਸ਼ਾਨ ਲਗਾ ਕੇ ਚੌਰਸ ਕੱਪੜਾ ਕੱਢ ਕੇ ਵਿੱਚੋਂ ਫਿਰ ਬਾਅਦ ਵਿੱਚ ਇਹਨੂੰ ਵੀ ਚਾਰ ਚੁਫੇਰੇ ਸਿਲਾਈ ਕਰਕੇ ਤੇ ਫਿਰ ਅੱਗੋਂ ਇਹਦਾ ਡਿਜ਼ਾਈਨ ਵੀ ਸੇਮ ਹੀ ਬਣਾਉਣਾ ਵਾ, ਜਿੱਦਾਂ ਉਹਨਾਂ ਦੇ ਡਿਜ਼ਾਈਨ ਬਣੇ ਆ ਨਾ, ਇਹਦਾ ਵੀ ਅੱਗੋਂ ਇੱਦਾਂ ਇਹਦਾ ਹੀ ਡਿਜ਼ਾਈਨ ਬਣਾਵਾਂਗੀ ਮੈਂ ਉਸ ਤਰ੍ਹਾਂ ਦੀ ਸ਼ੇਪ। ਤੇ ਇਹਨੂੰ ਵੀ ਹੁਣ ਇੱਦਾਂ ਹੀ ਤਿਆਰ ਕਰ ਲੈਂਦੇ ਹਾਂ ਚੇਅਰ ਦਾ ਵੀ, ਤੇ ਫਿਰ ਸਾਡੇ ਸਾਰੇ ਤਿਆਰ ਹੋ ਜਾਣਗੇ ਇਸ ਤਰ੍ਹਾਂ। ਤੇ ਹੁਣ ਸਿਲਾਈ ਕਰ ਲੈਂਦੇ ਹਾਂ ਇਸ ਤਰ੍ਹਾਂ। ਮੈਂ ਕੱਚਾ ਉਹਦਾ ਵੀ ਕੱਚਾ ਹੀ ਕਰਕੇ ਨਾ, ਸੇਮ ਹੀ ਸੀਗਾ ਚੇਅਰ ਦਾ ਵੀ, ਤੇ ਕੱਚਾ ਕਰਕੇ ਤੇ ਇੱਦਾਂ ਮੈਂ ਸਿਲਾਈ ਲਗਾ ਲੈਂਦੀ ਹਾਂ ਉੱਪਰ ਤੇ ਫਿਰ ਇਹ ਵੀ ਸਾਡੇ ਚੇਅਰ ਦੇ ਵੀ ਤਿਆਰ ਹੋ ਜਾਣਗੇ ਇਸ ਤਰ੍ਹਾਂ ਹੀ। ਤੇ ਬਹੁਤ ਵਧੀਆ ਵੇਖੋ ਹੁਣ ਦੋਨਾਂ ਨੂੰ ਹੁਣ ਮੈਂ ਉੱਤੇ ਵਿਛਾ ਕੇ ਦੇਖਦੀ ਪਈ ਸੀਗੀ ਇੱਥੇ ਤੇ ਹੁਣ ਬਹੁਤ ਵਧੀਆ ਫਿਟਿੰਗ ਵਾਲੇ ਬਣੇ ਨੇ ਇਹ ਵੀ ਸਾਰੇ। ਤੇ ਸਾਡੇ ਹੁਣ ਵੈਸੇ ਲਗਭਗ ਸਾਰੇ ਤਿਆਰ ਹੋ ਗਏ ਨੇ, ਬਸ ਇੱਕ ਉਹਦੀ ਰਹਿ ਗਈ ਆ ਸੋਫੇ ਦੀ ਸਾਡੀ ਜਿਹੜੀ ਸਿਲਾਈ ਕਰਨੀ ਹੈ ਨਾ ਥੱਲਿਓਂ ਗੁਲਾਈ ਵਾਲੀ। ਤੇ ਬਹੁਤ ਵਧੀਆ, ਮੈਨੂੰ ਤੇ ਬਹੁਤ ਵਧੀਆ ਲੱਗੇ ਤੇ ਤੁਹਾਨੂੰ ਕਿਸ ਤਰ੍ਹਾਂ ਲੱਗੇ ਹੁਣ ਤੁਸੀਂ ਦੱਸਣਾ ਹੈ।
ਬੈਕ ਸਾਈਡ ਤੋਂ ਇਸ ਤਰ੍ਹਾਂ ਪੂਰਾ ਹੈ, ਬੈਕ ਸਾਈਡ ਤੋਂ ਜਿੰਨਾ ਜਿੰਨਾ ਮੈਨੂੰ ਰੱਖਣਾ ਸੀਗਾ ਮੈਂ ਥੋੜਾ ਜਿਹਾ ਫਿਟਿੰਗ ਆ ਉਂਝ ਪੂਰੀ। ਆ ਦੇਖੋ, ਇਹ ਨੀਚੇ ਤੱਕ ਦਾ ਰੱਖਿਆ।
ਇਹਦੀ ਗੁਲਾਈ ਕਰ ਲਾਂਗੀ। ਦੋ ਹੀ ਜਿਹੜੀਆਂ ਨੁੱਕਰਾਂ ਸੀ ਨਾ, ਉਹਨਾਂ ਨੂੰ ਹੀ ਕੱਟਣ ਦੀ ਜ਼ਰੂਰਤ ਪਈ, ਥੋੜਾ ਥੋੜਾ ਹੀ ਬਸ ਥੱਲਿਓਂ ਮੈਂ ਹੁਣ ਕਰਨਾ ਸੀਗਾ। ਤੇ ਇਹਨੂੰ ਇਸ ਤਰ੍ਹਾਂ ਕਟਿੰਗ ਕਰ ਲੈਣੀ ਹੈ ਤੇ ਬਾਅਦ ਵਿੱਚ ਫਿਰ ਕਟਿੰਗ ਕਰਕੇ ਤੇ ਫਿਰ ਮੈਂ ਇਹਨੂੰ ਸਿਲਾਈ ਕਰਾਂਗੀ। ਤੇ ਜਿਹੜਾ 1-1 ਇੰਚ ਦੇਣਾ ਤੇ ਪਿੱਛੇ ਥੋੜਾ ਜਿਹਾ ਮੈਨੂੰ ਜੋੜ ਪਾਉਣਾ ਪਿਆ ਸੀ, ਥੋੜਾ ਜਿਹਾ ਘੱਟ ਸੀਗਾ ਕਿਉਂਕਿ ਇਹ ਚੌੜਾਈ ਸਾਡੀ ਜ਼ਿਆਦਾ ਵਾ ਤੇ ਇੱਥੇ ਫਿਰ ਮੈਂ ਥੋੜਾ ਜਿਹਾ ਜੋੜ ਬੈਕ ਸਾਈਡ ਤੇ ਪਾਇਆ ਸੀਗਾ। ਤੇ ਇੱਦਾਂ ਹੁਣ ਬਸ ਮੈਂ ਜੋੜ ਕਰ ਲਾਂਗੀ। ਜਿੱਦਾਂ ਵੇਖੋ ਇੱਦਾਂ ਸ਼ੇਪ ਵਾ ਨਾ ਬੈਕ ਸਾਈਡ ਤੇ ਇੰਨਾ ਕੁ ਵਾਧੂ ਆ ਜਿਹੜਾ ਜਾਂਦਾ ਵਾ, ਕਿਉਂਕਿ ਉੱਥੋਂ ਕੁ ਜ਼ਿਆਦਾ ਵਾ, ਇੱਥੋਂ ਕੁ ਸਾਡਾ ਉਰਲੀ ਸਾਈਡ ਤੋਂ ਥੋੜਾ ਸੋਫਾ ਦਾ ਚੌੜਾਈ ਜਿਹੜੀ ਉਹ ਜ਼ਿਆਦਾ ਵਾ ਤੇ ਉਹ ਪਿੱਛੇ ਨੂੰ ਫਿਰ ਸ਼ੇਪ ਉੱਦਾਂ ਦੀ ਆ, ਥੋੜਾ ਜਿਹਾ ਵੱਧ ਇੱਦਾਂ ਮੈਂ ਰੱਖਿਆ ਸੀਗਾ ਤੇ ਉਹਨੂੰ ਫੋਲਡ ਕਰ ਲਿਆ ਸੀਗਾ ਉੱਥੋਂ। ਤੇ ਹੁਣ ਬਸ ਇਹਦੀ ਮੈਂ ਸਿਲਾਈ ਕਰ ਲੈਂਦੀ ਆ। ਤੇ ਸਿਲਾਈ ਇਹਦੀ ਬਸ ਇੱਦਾਂ ਹੀ ਜਿੰਨੀ ਸਿੰਪਲ 1-1 ਇੰਚ ਅੰਦਰ ਜਾਣੀ ਸੀਗੀ ਤੇ ਉਹ ਕਰ ਲਈ ਸੀਗੀ। ਤੇ ਹੁਣ ਮੈਂ ਵਿਛਾ ਕੇ ਦੇਖਦੀ ਪਈ ਸੀਗੀ ਤੇ ਬਹੁਤ ਵਧੀਆ ਸਾਰਾ ਕੁਝ ਫਿਟਿੰਗ ਵਾਲਾ ਹੀ ਆਇਆ ਵਾ।
ਇਹ ਸੋਫੇ ਨੇ ਮੈਂ ਤਿਆਰ ਕਰ ਲਏ ਨੇ ਪੂਰੇ, ਦੇਖੋ। ਮੈਂ ਕਿਹਾ ਤੁਹਾਡੇ ਨਾਲ ਸ਼ੇਅਰ ਕਰਦਾ ਵੀ ਬਣਾ ਲਏ ਆ ਮੈਂ, ਹੁਣ ਪੂਰੇ ਕੰਪਲੀਟ ਹੋ ਗਏ ਨੇ। ਤੇ ਇਹਨਾਂ ਦੀ ਸਾਰੀ ਸਿਲਾਈ ਵਗੈਰਾ ਕਰਕੇ ਮੈਂ ਤੇ ਸਾਰਾ ਕੁਝ ਹੁਣ ਕੰਪਲੀਟ ਹੋ ਗਿਆ ਤੇ ਬਹੁਤ ਸੋਹਣੇ ਲੱਗਦੇ ਪਏ, ਮੈਨੂੰ ਤੇ ਬਹੁਤ ਸੋਹਣੇ ਲੱਗਦੇ ਪਏ ਆ। ਤੇ ਤੁਹਾਨੂੰ ਕਿਸ ਤਰ੍ਹਾਂ ਦੇ ਲੱਗੇ ਆ ਤੁਸੀਂ ਦੱਸਣਾ ਹੁਣ।
ਇਹ ਸੀਗੇ ਮੇਰੇ ਸੋਫਿਆਂ ਦੀ ਸਿਲਾਈ ਜਿਹੜੀ ਕੀਤੀ ਸੀ, ਸੋਫਿਆਂ ਦੇ ਕਵਰ ਬਣਾਏ ਨੇ। ਤੇ ਇਹ ਸੋਫਿਆਂ ਦੇ ਕਵਰ ਤੁਹਾਨੂੰ ਕਿਸ ਤਰ੍ਹਾਂ ਦੇ ਲੱਗੇ ਆ ਤੇ ਇੱਕ ਕਮੈਂਟ ਜ਼ਰੂਰ ਕਰਕੇ ਦੱਸਿਓ, ਮੈਨੂੰ ਮੋਟੀਵੇਸ਼ਨ ਮਿਲਦੀ ਆ। ਲਾਈਕ ਵੀ ਕਰ ਦਿਆ ਕਰੋ, ਲਾਈਕ ਨਹੀਂ ਕਰਦੇ ਤੁਸੀਂ, ਵੀਡੀਓ ਵੇਖਦੇ ਆ, ਲਾਈਕ ਵੀ ਕਰ ਦਿਆ ਕਰੋ, ਪਲੀਜ਼ ਲਾਈਕ ਕਰਿਆ ਕਰੋ ਤੇ ਸ਼ੇਅਰ ਵੀ ਕਰ ਦਿਓ ਅੱਗੇ। ਤੇ ਤੁਹਾਨੂੰ ਇਹ ਵੀਡੀਓ ਕਿਸ ਤਰ੍ਹਾਂ ਦੀ ਲੱਗੀ ਹੈ ਜ਼ਰੂਰ ਦੱਸਿਓ ਵੀ। ਤੇ ਇਹ ਕਟਿੰਗ ਜਿਹੜੀ ਕੀਤੀ ਸੀਗੀ ਉਹਨਾਂ ਦੀ ਸਿਲਾਈ ਕਰਕੇ ਮੈਂ, ਤੇ ਫਿਰ ਇਹ ਤੁਹਾਨੂੰ ਸੋਫੇ ਕਿਸ ਤਰ੍ਹਾਂ ਦੇ ਲੱਗੇ ਆ। ਇਸ ਤਰ੍ਹਾਂ ਤੁਸੀਂ ਵੀ ਬਣਾ ਸਕਦੇ ਆ ਆਪਣੇ ਘਰ ਦੇ ਵਿੱਚ ਹੀ, ਕਿਉਂਕਿ ਸੋਫੇ ਜਿਸ ਤਰ੍ਹਾਂ ਦੇ ਵੀ ਹੁੰਦੀ ਆ, ਸ਼ੇਪ ਹੁੰਦੀ ਆ, ਆਪ ਦੇ ਘਰ ਦੇ ਵਿੱਚ ਹੁੰਦੇ ਆ ਤੇ ਆਪ ਨੂੰ ਪਤਾ ਹੁੰਦਾ ਵਾ। ਤੇ ਜੇ ਆਪਾਂ ਸਿਲਾਈ ਕਰਵਾਉਂਦੇ ਵੀ ਆ ਤੇ ਉਹ ਫਿਰ ਆਪਣੇ ਮਨਪਸੰਦ ਦੀ ਸਿਲਾਈ ਵੀ ਨਹੀਂ ਹੁੰਦੀ ਹੈਗੀ, ਜਿਸ ਤਰ੍ਹਾਂ ਦੀ ਆਪਾਂ ਚਾਹੁੰਦੇ ਆ, ਡਿਜ਼ਾਈਨ ਜਿਸ ਤਰ੍ਹਾਂ ਦਾ ਵੀ ਚਾਹੁੰਦੇ ਆ ਆਪਾਂ ਕਰ ਸਕਦੇ ਆ। ਤੇ ਮੈਨੂੰ ਵੀ ਜਿਸ ਤਰ੍ਹਾਂ ਦਾ ਵਧੀਆ ਲੱਗਿਆ ਮੈਂ ਉਸ ਤਰ੍ਹਾਂ ਦੇ ਬਣਾਏ ਸੀਗੇ। ਹੋਰ ਵੀ ਅੱਗੇ ਜੇ ਤੁਹਾਡੇ ਕੋਈ ਕਮੈਂਟ ਹੋਵੇ ਤੇ ਜ਼ਰੂਰ ਕਰਿਓ ਵੀ ਤੁਸੀਂ। ਤੇ ਚਲੋ ਠੀਕ ਆ, ਫਿਰ ਮਿਲਦੇ ਆ ਫਿਰ ਦੂਸਰੀ ਵੀਡੀਓ ਦੇ ਵਿੱਚ। ਤੇ ਤੁਹਾਨੂੰ ਕਿਸ ਤਰ੍ਹਾਂ ਦੀ ਵੀਡੀਓ ਲੱਗੀ ਹੈ ਦੱਸਿਓ ਜ਼ਰੂਰ ਪਲੀਜ਼, ਤੇ ਸਬਸਕ੍ਰਾਈਬ, ਲਾਈਕ, ਸ਼ੇਅਰ ਕਰ ਦਿਓ ਵੀ। Okay, bye bye.